Khalsa aid ਦੀ ਟੀਮ ਮੌਜੂਦ ਹੈ ਜੀ ਪਿੰਡ ਜੌਹਲ ਢਾਏਵਾਲ, ਜ਼ਿਲ੍ਹਾ ਤਰਨਤਾਰਨ, ਤੇ ਅਸੀਂ ਮੌਜੂਦ ਹਾਂ ਜੀ ਇੱਥੇ ਸਰਦਾਰ ਬਲਵਿੰਦਰ ਸਿੰਘ ਹੋਰਾਂ ਦੇ ਘਰੇ। ਸਰਦਾਰ ਬਲਵਿੰਦਰ ਹੋਰਾਂ ਦੇ ਘਰੋਂ ਜਿਹੜੇ ਸਾਡੇ ਭੈਣ ਨੇ, ਇਹ ਦਿਮਾਗੀ ਤੌਰ ਤੇ ਠੀਕ ਨਹੀਂ ਨੇ। ਇਹਨਾਂ ਦੇ ਜੋ ਅਸੀਂ ਘਰ ਪਹੁੰਚੇ ਤਾਂ ਇਹਨਾਂ ਦੇ ਘਰ ਦੇ ਵਿੱਚ ਕਿਸ ਹਾਲਾਤ ਬਹੁਤ ਹੀ ਬਦਤਰ ਸੀ ਇਹਨਾਂ ਦੇ। ਜਿਹੜੀ ਆਹ ਜਗ੍ਹਾ ਤੁਸੀਂ ਸਾਫ਼ ਦੇਖ ਸਕਦੇ ਹੋ, ਇੱਥੇ ਬਹੁਤ ਗੰਦ ਸੀ ਤੇ ਇਹਨਾਂ ਦੀਆਂ ਤਿੰਨ ਬੱਚੀਆਂ ਨੇ ਤੇ ਪਹਿਲਾਂ ਦੋ ਬੇਟੇ ਉਹ ਰੱਬ ਨੂੰ ਪਿਆਰੇ ਹੋ ਚੁੱਕੇ ਨੇ। ਖਾਲਸਾ ਦੀ ਟੀਮ ਇਸ ਪਰਿਵਾਰ ਦੇ ਵਿੱਚ ਪਹੁੰਚੀ। ਇਸ ਪਰਿਵਾਰ ਦੀ ਜਿਹੜੀ ਮੁੱਢਲੀ ਲੋੜ ਸੀ, ਉਹ ਸੀ ਕਿ ਪਾਣੀ, ਕਿਉਂਕਿ ਇਸ ਪਰਿਵਾਰ ਦੇ ਕੋਲ ਵਰਤਣ ਲਈ ਪਾਣੀ ਨਹੀਂ ਤੇ ਛੋਟੀਆਂ ਬੱਚੀਆਂ ਜਿਹੜੀਆਂ 5 ਤੋਂ 6 ਸਾਲ ਦੀਆਂ ਨੇ ਤੇ ਇੱਕ ਬਿਲਕੁਲ ਹੀ ਗੋਦੀ ਹੈ ਬੱਚੀ, ਬੱਚੀਆਂ ਜਾ ਕੇ ਇੱਥੋਂ ਅੱਧਾ ਪੌਣਾ ਕਿਲੋਮੀਟਰ ਦੂਰ ਪਾਣੀ ਲੈ ਕੇ ਆਉਂਦੀਆਂ ਸੀ। Khalsa Aid ਵੱਲੋਂ ਇਸ ਪਰਿਵਾਰ ਨੂੰ ਇੱਥੇ ਆਹ ਜਗ੍ਹਾ ਦੇ ਉੱਪਰ ਮੋਟਰ ਕਰਵਾ ਕੇ ਦਿੱਤੀ ਜਾ ਰਹੀ ਹੈ ਤੇ ਨਾਲ ਹੀ Khalsa Aid ਦੇ ਵਲੰਟੀਅਰਾਂ ਵੱਲੋਂ ਇਸ ਘਰ ਦੀ ਸਫਾਈ ਕੀਤੀ ਗਈ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰ ਦੇ ਪਹਿਲਾਂ ਦੇ ਹਾਲਾਤ ਸੀ ਕਿ ਜਦੋਂ ਅਸੀਂ ਇਸ ਘਰ ਵਿੱਚ ਆਏ ਹੈਗੇ, ਇਸ ਘਰ ਦੇ ਵਿੱਚ ਬਹੁਤ ਹੀ ਗੰਦਾ ਸੀ ਇੱਥੇ, ਤੇ ਅੱਜ Khalsa Aid ਦੇ ਵਲੰਟੀਅਰਾਂ ਵੱਲੋਂ ਇਸ ਘਰ ਦੀ ਸਫਾਈ ਕਰ ਦਿੱਤੀ ਗਈ ਹੈ ਤੇ ਇੱਥੇ ਜਿਹੜੀ ਮੋਟਰ ਇੱਕ ਦਿਨ ਦੇ ਵਿੱਚ ਲੱਗ ਜਾਣੀ ਹੈ ਤੇ Khalsa Aid ਦੇ ਵਲੰਟੀਅਰਾਂ ਵੱਲੋਂ ਹੱਥਾਂ ਨਾਲ, ਜੇਸੀਬੀ ਨਾਲ ਜਿਹੜੀ ਹੈਗੀ ਆ ਪੂਰੀ ਇੱਥੇ ਸਫਾਈ ਕਰਤੀ ਗਈ ਆ, ਤਾਂ ਕਿ ਜਿਹੜੀਆਂ ਬੱਚੀਆਂ ਹੈਗੀਆਂ, ਸਾਡੀ ਭੈਣ ਜਾਂ ਜਿਹੜੇ ਬਜ਼ੁਰਗ ਨੇ ਬਲਵਿੰਦਰ ਸਿੰਘ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤੇ ਜਿਹੜੀ ਇਹ ਜੋ ਵੀ ਗੰਦ ਪਿੱਲ ਸੀ, ਇੱਥੋਂ ਚੱਕ ਕੇ ਟਰਾਲੀਆਂ ਦੇ ਨਾਲ ਬਾਹਰ ਸੁੱਟ ਦਿੱਤਾ ਗਿਆ। ਸੰਗਤ ਜੀ, ਇਹ ਸਭ ਕੁਝ ਤੁਹਾਡੇ ਸਹਿਯੋਗ ਦੇ ਸਦਕਾ ਹੁੰਦਾ। ਤੁਸੀਂ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਦਿੰਦੇ ਹੋ, ਉਹ ਦਸਵੰਧ ਜਿਹੜਾ ਹੈਗਾ ਇਹੋ ਜਿਹੇ ਕਿਰਤੀ ਲੋਕਾਂ ਦੇ ਉੱਪਰ ਲੱਗਦਾ ਹੈਗਾ। ਸੋ ਅਸੀਂ ਸੰਗਤ ਦਾ Khalsa Aid ਵੱਲੋਂ ਤੇ ਪਿੰਡ ਜੌਹਲ ਢਾਏ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਾ ਕੇ ਉਹ ਖੂੰਜੇ ਨਾ ਜਾ। ਉਹ ਖੂੰਜੇ।